ਅਸੀਂ ਮੱਥਾ ਟੇਕਿਆ ਹੈ ਇਹ ਸਾਡਾ ਗੁਰੂ ਰਾਮਦਾਸ ਦਾ ਘਰ ਹੈ ਸਿੱਖਾਂ ਦਾ ਮੱਕਾ ਕਿ ਮਾਦਾ ਸੱਚੇ ਪਾਤਸ਼ਾਹ ਕਿਰਪਾ ਰੱਖੇ ਚੜ੍ਹਦੀ ਕਲਾ 'ਤ ਰੱਖੇ ਸੰਗਤਾਂ ਉਦਾਂ ਹੀ ਆਉਣ ਅਸੀਂ ਸਭ ਨੂੰ ਬੇਨਤੀ ਕਰਾਂਗੇ ਕਿ ਗੁਰੂ ਰਾਮਦਾਸ ਦੀ ਧਰਤੀ 'ਤੇ ਕੁਝ ਨਹੀਂ ਹੋਣਾ ਸਾਦੇ ਆਓ ਮੱਥਾ ਟੇਕਣ ਪੱਥਰ ਪੀਕੇ ਆ ਕੇ ਅਰਦਾਸ ਕਰ ਕੀ ਕਿਹਾ ਸਰਕਾਰ ਤੇ ਹਾਜ਼ਰ ਹੀ ਆ ਪਰ ਇਸ ਸਤਾਨ ਵਾਲ ਤੇ ਜਾਤੀ ਤੌਰ ਤੇ ਵੀ ਸਾਡੀ ਜਿੱਥੇ ਲੋੜ ਪਵੇ ਅਸੀਂ ਉਹਦੇ ਲਈ ਤਿਆਰ ਬਣ ਤਿਆਰ ਹਾਂ ਅਸੀਂ ਕਿ ਕਿਸ ਨੂੰ ਇਹਨਾਂ ਅੱਖ ਵੀ ਚੁੱਕ ਨਹੀਂ ਦੇਵਾਂਗੇ ਅਸੀਂ ਮੇਰੇ ਨਾਲ ਸਾਡੇ ਅਸ਼ਵੀ ਹਲਕੇ ਤੋਂ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਜੀ ਇਸੋਪ ਤਸ਼ਾਹ ਦੇ ਮੇ ਸਾਹਿਬ ਪਟਿਆ ਸਾਹਿਬ ਜੀ ਅਸੀਂ ਮੱਥਾ ਟੇਕਿਆ ਹੈ ਇਹ ਸਾਡਾ ਗੁਰੂ ਰਾਮਦਾਸ ਦਾ ਘਰ ਹੈ ਸਿੱਖਾਂ ਦਾ ਮੱਕਾ ਅਸੀਂ ਅਰਦਾਸ ਕਰਕੇ ਆਏ ਹਾਂ ਕਿ ਮਾਦਾ ਸੱਚੇ ਪਾਤਸ਼ਾਹ ਕਿਰਪਾ ਰੱਖੇ ਚੜ੍ਹਦੀ ਕਲਾ 'ਚ ਰੱਖੇ ਸੰਗਤਾਂ ਉਦਾਂ ਹੀ ਆਉਣ ਜਿਹੜੀਆਂ ਕੁਛ ਸ਼ਰਧਾ ਦੇ ਤਤਾਂ ਲੋ ਜਿਹੜੀਆਂ ਈਮੇਲਾਂ ਤੇ ਥ੍ਰੈਟ ਵਗੈਰਾ ਭੇਜੀ ਜਾਂਦੀਆਂ ਪੰਜਾਬ ਸਰਕਾਰ ਸਰਦਾਰ ਮੁਖ ਮੁਖਵੰਤੀ ਸਰਦਾਰ ਭਗਵੰਤ ਸਿੰਘ ਮਾਨ ਜੀ ਇਸ ਚੀਜ਼ ਤੇ ਪੂਰੇ ਲੱਗੇ ਆ ਪੂਰੇ ਸਕਿਉਰਟੀ ਦੇ ਪ੍ਰਬੰਧ ਕੀਤੇ ਅਸੀਂ ਸਭ ਨੂੰ ਬੇਨਤੀ ਕਰਾਂਗੇ ਕਿ ਗੁਰੂ ਰਾਮਦਾਸ ਦੀ ਧਰਤੀ ਐ ਇੱਥੇ ਕੁਝ ਨਹੀਂ ਹੋਣਾ ਸਾਦੇ ਆਉਣ ਮੱਥਾ ਟੇਕਣ ਮੱਥਾ ਟੇਕ ਕੇ ਆ ਕੇ ਅਰਦਾਸ ਕਰ ਇਸ ਧਰਤਲ ਮਕਸਤਾਨ ਦੀ ਬਾਕੀ ਵੀ ਧਰਤਲ ਮਕਸਤਾਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰ ਸਿੱਖ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰ ਉਸ ਅਸੀਂ ਮਿਲੇ ਵੀ ਆ ਆਪਣੇ ਅਧਿਕਾਰੀਆਂ ਨੂੰ ਐਸਪੀਸੀ ਦੇ ਨੂੰ ਉਨਾਂ ਨੂੰ ਵੇਖਿਆ ਸਰਕਾਰ ਤੇ ਹਾਜ਼ਰ ਹੀ ਆ ਪਰ ਇਸ ਸਤਾਨਵਾਦ ਤੇ ਜਾਤੀ ਤੌਰ ਤੇ ਵੀ ਸਾਡੀ ਜਿੱਥੇ ਲੋੜ ਪਵੇ ਅਸੀਂ ਉਹਦੇ ਲਈ ਤਿਆਰ ਬਰਤਿਆਰ ਆ ਅਸੀਂ ਕਿਸੇ ਨੂੰ ਇੰਦਰ ਅੱਖ ਵੀ ਚੁੱਕ ਨਹੀਂ ਦਿਵਾਂਗੇ ਤੇ ਸਾਡੇ ਇੱਥੇ ਤਾਂ ਜਿਹੜਾ ਕੋਈ ਬੰਦਾ ਦੂਰ ਬੈਠਾ ਨੇੜੇ ਬੈਠਾ ਕੋਈ ਸ਼ੈਤਾਨ ਕੋਈ ਸਾਜ਼ਿਸ਼ ਕਰਤਾ ਕੋਈ ਹੋਰ ਪਿੱਛੇ ਕੋਈ ਪਤਾ ਨਹੀਂ ਕੌਣ ਆ ਅਸੀਂ ਇਹੋ ਜਿਹੇ ਲੋਕਾਂ ਨੂੰ ਬਰਦਾਸ਼ਤ ਨਹੀਂ ਕਰਾਂਗੇ ਤੇ ਅਸੀਂ ਹਾਲ ਸੰਭਵ ਨਹੀਂ 500% ਜਿਹੜਾ ਇੱਥੇ ਪਤਾ ਨਹੀਂ ਲੰਦਾ ਬਿਤੇ ਦਿਨ ਵਿਰੋਧੀ ਪਾਰਟੀ ਕੋਈ ਤੁਹਾਨੂੰ ਕਹਿੰਦੇ ਕਿ ਮੁੱਖ ਮੰਤਰੀ ਪੰਜਾਬ ਤੋਂ ਕਿੰਨੇ ਮਾਨ ਲੋਵੇ ਇੱਥੇ ਇੱਕ ਵਾਰੀ ਆਉਣਾ ਚਾਹੀਦਾ ਸੀ ਕੋਈ ਨਹੀਂ ਉਹ ਆਉਣਗੇ ਉਹ ਵੀ ਆਉਂਦੇ ਆ ਅੱਗੇ ਵੀ ਆਉਂਦੇ ਆ ਸਭ ਤੋਂ ਜ਼ਿਆਦਾ ਜੁਰੀ ਇਹ ਆ ਕਿ ਮਤਲਬ ਜਿਹੜਾ ਸਖਿਆ ਤੇ ਪ੍ਰਬੰਧ ਉਹਨਾਂ ਨੇ ਦੋ ਦਿਨ ਪਹਿਲਾਂ ਸਾਰੇ ਪੁਲਿਸ ਅਧਿਕਾਰੀਆਂ ਦੀ ਮੀਟਿੰਗ ਲਈ ਡੀਜੀਪੀ ਸਾਹਿਬ ਉਹ ਮੀਟਿੰਗ ਦੇ ਵਿੱਚ ਸੀਗੇ ਹੋਮ ਸੈਕਟਰੀ ਸੀਗੇ ਚੀਫ ਸੈਕਟਰੀ ਸੀਗੇ ਉਹਨਾਂ ਨੇ ਸਭ ਸਖਤ ਅਦਾ ਕੀਤੀਆਂ ਕਿ ਐਬ ਕੋਈ ਵੀ ਇੱਦਾਂ ਦੀ ਅਨਸਟਾਵੀ ਘਟਰਾ ਨਹੀਂ ਹੋਣੀ ਚਾਹੀਦੀ ਉਹਦੀ ਪੂਰੀ ਤਿਆਰ ਕੀਤੀ ਹੈ ਸੀਐਮ ਸਾਹਿਬ ਪੂਰੇ ਚਿੰਤਤ ਨੇ ਇਹ ਮਾਮਲਾ ਸਾਬ ਦੀ ਸਰਕਾਰ ਚਿੰਤਤ ਹੈ ਕਿ ਸਾਡੇ ਇਸ ਧਾਰਮਿਕ ਸਥਾਨ ਹਲ ਕੋਈ ਬੰਦਾ ਅੱਖ ਚੁੱਕ ਕੇ ਨਾ ਵੇਖੇ ਇਹ ਸਾਡੀ ਮਤਲਬ ਜਿਹੜੀ ਉਹ ਕੁਝ ਅੱਜ ਆਵਾ ਦੇ ਕੇ ਟਕਿਆ ਐਡਵਾਂਸਡ ਟੈਕਨੋਲੋਜੀ ਹੋਣ ਦੇ ਕਾਰਨ ਵੀ ਜਿਹੜਾ ਵਾ ਅਜੇ ਤੱਕ ਉੱਥੋਂ ਤੱਕ ਨਹੀਂ ਪਹੁੰਚਿਆ ਗਿਆ ਕੀ ਕਾਰਨ ਨਹੀਂ ਨਹੀਂ ਪਹੁੰਚਿਆ ਗਿਆ ਕਿਉਂ ਨਹੀਂ ਪਹੁੰਚਿਆ ਗਿਆ ਉਹ ਤਾਂ ਬਹੁਤ ਕੁਝ ਕਹਿੰਦੇ ਆ ਉਹ ਤਾਂ ਵਿਰੋਧੀ ਪਾਰਟੀਆਂ ਦੇ ਲੋ ਉਹਨਾਂ ਦੀ ਆਪਣੀ ਡਿਊਟੀ ਆ ਕਿ ਉਹਨਾਂ ਦੇ ਹੱਥ ਚੀਜ਼ ਤੇ ਵਿਰੋਧ ਕਰਨਾ ਕਿ ਅਸੀਂ ਪੁੰਤੀ ਅੰਦੀਲੀ ਤੱਕ ਪਹੁੰਚ ਗਏ ਆ ਇੱਕ ਇੰਜੀਨੀਅਰ ਜਿਹੜਾ ਤੁਸੀਂ ਪੜ੍ਹਿਆ ਇਹ ਕੱਲ੍ਹ ਖਬਰਾਂ ਦੇ ਵਿੱਚ ਸਾਡੀ ਪੁਲਿਸ ਨੇ ਜਿਹੜਾ ਫੜਿਆ ਅੱਗੇ ਵੀ ਜਾਂਚ ਕਰ ਰਹੇ ਆ ਤੋੜ ਤੱਕ ਵੀ ਇਹ ਕਿੱਥੋਂ ਆਦਿਆਂ ਕੌਣ ਕਰਿਆ ਇਹਦੇ ਪਿੱਛੇ ਕੌਣ ਆ ਇਹ ਚੀਜ਼ਾਂ ਜਿਹੜੀਆਂ ਜਾਂਚ ਦਾ ਵਿਸ਼ਾ ਦੇ ਤੋ ਕਰ ਰਹੇ ਆ ਔਰ ਇਹਦੇ ਚੰਗੇ ਰਿਜ਼ਲਟ ਨਿਕਲਣਗੇ ਸਿਕਿਉਰਟੀ ਪੱਖੋਂ ਵੀ ਹੱਦ ਬਕੋਂ ਸਿਕਿਉਰਟੀ ਜਿਹੜੀ ਇੱਥੇ ਕੀਤੀ ਹੈ ਅੱਜ ਪავლੇ ਕਹਿੰਦੇ ਕਿ ਕੇਂਦਰੀ ਗ੍ਰਹਿ ਮੰਤਰੀ ਨਾਲ ਗੱਲ ਕਰਨੀ ਚਾਹੀਦੀ ਹੈ ਲੇਕਿਨ ਕੋ ਕਰਦੀ ਜਾਂ ਸਰਕਾਰ ਉਹ ਕੇਂਦਰੀ ਗ੍ਰਹਿ ਮੰਤਰੀ ਤੱਕ ਪਹੁੰਚੀ। ਸਰ ਕੋਈ ਗੱਲ ਨਹੀਂ ਜੇ ਲੋੜ ਹੋ ਤਾਂ ਮੁਖਵੰਤੀ ਸਾਹਿਬ ਅੱਗੇ ਵੀ ਕਰਦੇ ਹੁਣ ਵੀ ਕਰਨਗੇ ਕੋਈ ਏਦਾਂ ਦੀ ਕੋਈ ਗੱਲ। ਸਮਝਦੇ ਕਿ ਠੀਕ ਹੈ। ਇਹਦਾ ਕਿਹਨਾਂ ਦੀ ਸਿਆਸਤ ਨਹੀਂ ਹੋਣੀ। ਨਹੀਂ ਨਹੀਂ ਕੋਈ ਸਿਆਸਤ ਨਹੀਂ ਕਰਨੀ ਚਾਹੀਦੀ ਯਾਰ ਇੱਥੇ ਹੋਣਾ ਚਾਹੀਦਾ ਚੜ੍ਹਦੀ ਕਲਾ ਦੀ ਅਰਦਾਸ ਕਰਨੀ। ਬਸ ਹੋਰ ਕੋਈ ਸਿਆਸਤ ਨਹੀਂ ਕਰਨੀ।